ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਨਾ ਸ਼ੁਰੂ ਕਰਦੇ ਹਾਂ। ਗੁਰੂ ਜੀ ਨੇ ਅਵਤਾਰ ਧਾਰਨਾ। ਭਾਵ ਹੇ ਅਕਾਲ ਪੁਰਖ, ਤੂੰ ਸੱਚਾ ਹੈ, ਤੇਰਾ ਭੇਦ ਨਹੀਂ ਪਾਇਆ ਜਾ ਸਕਦਾ। ਹੇ ਮਹਾਨ ਸ਼ਕਤੀਮਾਨ, ਜੇ ਤੂੰ ਕਾਦਰ ਹੈ ਸੋ ਆਪੇ ਕਰਦਾ ਹੈ। ਤੇਰੀ ਇੱਛਾ ਨਾਲ ਸਭ ਕੁਝ ਹੁੰਦਾ ਹੈ। ਜੋ ਅਸੀਂ ਕਰਦੇ ਹਾਂ ਉਹ ਸਾਡੇ ਵਾਸਤੇ ਦੁੱਖਾਂ ਦਾ ਕਾਰਨ ਹੁੰਦੇ ਨੇ। ਤੈਨੂੰ ਭੁੱਲ ਕੇ ਮਨੋ ਮਨਮੁਖ ਹੋ ਗਏ ਹਾਂ, ਝੂਠ ਦਾ ਪਸਾਰਾ ਹੈ। ਤੇਰੇ ਸਿਮਰਨ ਤੋਂ ਬਿਨਾਂ ਪਾਪਾਂ ਦੇ ਸੇਕ ਨਾਲ ਆਤਮਾ ਸੜ ਰਹੀ ਹੈ। ਅਸੀਂ ਆਖਦੇ ਹਾਂ, ਹੇ ਮਨੁੱਖ, ਕੁਕਰਮਾਂ ਨੂੰ ਛੱਡ ਕੇ ਈਸ਼ਵਰ ਦਾ ਸਿਮਰਨ ਕਰਕੇ ਕੁਝ ਖੱਟ। ਜੇ ਵੀ ਜੋ ਜੇ ਵੀ ਦ੍ਰਿਸ਼ਟਮਾਨ ਸੰਸਾਰ ਹੈ, ਇਹ ਸਾਰਾ ਪਰਮਾਤਮਾ ਦਾ ਗੁਪਤ ਸਰੂਪ ਹੈ। ਭਾਵ ਦਿਸਣ ਨੂੰ ਹੋਰ ਤੇ ਅਸਲ ਵਿੱਚ ਹੋਰ ਹੈ। ਇਹੋ ਜਿਹਾ ਸਾਡਾ ਮਿੱਤਰ ਹੈ ਜੋ ਮੁਕਤੀ ਬਖਸ਼ਦਾ ਹੈ, ਪਰ ਉਹ ਮਿਲਿਆ ਤਦੋਂ ਹੈ ਤਦੋਂ ਹੈ ਜਦੋਂ ਗੁਰੂ ਨੇ ਅਸਾਂ ਉੱਤੇ ਮਿਹਰ ਕੀਤੀ। ਮਾਦਾਵਾਦੀ ਜਗਤ ਵਿੱਚ ਜੋ ਦੁਨਿਆਵੀ ਲੋੜਾਂ ਦੇ ਸੌਦੇ ਕਰਦੇ ਹਾਂ, ਉਹਨਾਂ ਸੌਦਿਆਂ ਵਿੱਚ ਅਸਾਂ ਨੂੰ ਘਾਟਾ ਪੈਂਦਾ ਹੈ। ਇਸੇ ਵਾਸਤੇ ਤੇਰੇ ਬੰਦੇ ਨਾਨਕ ਨੂੰ ਤੇਰੇ ਨਾਮ ਨੇ ਰਾਮ ਹੀ ਚੰਗਾ ਲੱਗਦਾ ਹੈ। ਇਸੇ ਦੇ ਜਪਣ ਵਿੱਚ ਹੀ ਆਤਮਾ ਨੂੰ ਸੱਚ ਸ਼ਾਂਤੀ ਹਾਸਲ ਹੁੰਦੀ ਹੈ। ਸੈਦਪੁਰ ਇਮਨਾਬਾਦ ਸ਼ਹਿਰ ਦੇ ਸ਼ਹਿਰ ਵਿੱਚ ਤੇਜ਼ਗਰ ਦੇ ਪੰਡਤਾਂ ਮੌਲਵੀਆਂ ਦਾ ਬਹੁਤ ਜ਼ੋਰ ਸੀ। ਆਮ ਜਨਤਾ ਨੂੰ ਭਰਮ ਵਿੱਚ ਸੁੱਟ ਕੇ ਲੁੱਟੀ ਜਾਂਦੇ ਸਨ। ਗੁਰੂ ਜੀ ਨੇ ਆਪਣੇ ਚਿੱਤ ਨਾਲ ਫੈਸਲਾ ਕੀਤਾ ਕਿ ਸੈਦਪੁਰ ਵਿੱਚ ਰਹਿ ਕੇ ਲੋਕਾਂ ਨੂੰ ਭਰਮ ਦੂਰ ਕੀਤੇ ਜਾਣ। ਮਰਦਾਨੇ ਦਾ ਤਲਵੰਡੀ ਜਾਣਾ। ਭਾਈ ਮਰਦਾਨੇ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਜੀ ਥੋੜ੍ਹੇ ਦਿਨ ਸੈਦਪੁਰ ਵਿੱਚ ਟਿਕਣਗੇ, ਤਾਂ ਉਹ ਮਰਦਾਨੇ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ ਜੀ, ਮੈਂ ਘਰ ਹੋ ਆਵਾਂ, ਨਾਲੇ ਤਸੱਲੀ ਦੇ ਆਵਾਂ ਕਿ ਥੋੜ੍ਹੇ ਦਿਨਾਂ ਬਾਹਰ ਜਾ ਰਹੇ ਹਾਂ, ਘਬਰਾਇਓ ਨਾ। ਮਾਤਾ ਤ੍ਰਿਪਤਾ ਜੀ ਵੀ ਵਿਆਕੁਲ ਹੁੰਦੇ ਹੋਣਗੇ, ਸਭ ਦੀ ਸੁੱਖ ਆਨੰਦ ਪੁੱਛ ਆਵਾਂ। ਨਿਰੰਕਾਰ ਜੋਤ ਸ੍ਰੀ ਗੁਰੂ ਨਾਨਕ ਜੀ ਨੇ ਆਖਿਆ, ਅੱਛਾ ਮਰਦਾਨਿਆ ਜਾ, ਪਰ ਮੁੜ ਕੇ ਛੇਤੀ ਆਵੀਂ, ਕਰਤਾਰ ਦੇ ਕੰਮਾਂ ਵਿੱਚ ਕੋਈ ਵਿਘਨ ਨਾ ਪਵੇ। ਗੁਰੂ ਜੀ ਕੋਲੋਂ ਆਗਿਆ ਪਾ ਕੇ ਭਾਈ ਮਰਦਾਨਾ ਤਲਵੰਡੀ ਨੂੰ ਤੁਰ ਗਿਆ। ਗੁਰੂ ਜੀ ਭਾਈ ਲਾਲੋ ਦੇ ਘਰ ਠਹਿ ਠਹਿਰੇ ਰਹੇ। ਇਹ।
ਕੁਰਾਹੀਆ ਹੈ। ਜੋ ਅੰਨ੍ਹੇ ਹੁੰਦੇ ਹਨ, ਉਹਨਾਂ ਨੂੰ ਦਿਨ ਰਾਤ ਦੇ ਅੱਡਰੇਪਨ ਦਾ ਪਤਾ ਨਹੀਂ ਲੱਗਦਾ, ਕਿਉਂਕਿ ਉਹਨਾਂ ਵਾਸਤੇ ਰਾਤ ਵੀ ਕਾਲੀ ਤੇ ਦਿਨ ਵੀ ਕਾਲਾ। ਇਸੇ ਤਰ੍ਹਾਂ ਜੋ ਮੂਰਖ ਤੇ ਭੁੱਲੜ ਲੋਕ ਹੁੰਦੇ ਹਨ, ਉਹਨਾਂ ਨੂੰ ਅਸਲ ਤੇ ਨਕਲ ਦੀ ਪਛਾਣ ਤਾਂ ਨਹੀਂ ਹੁੰਦੀ। ਉਹ ਕਿਸੇ ਦੇ ਪਿੱਛੇ ਲੱਗ ਕੇ ਠੀਕ ਜਾਂ ਝੂਠ ਆਖੀ ਜਾਂਦੇ ਨੇ। ਗੁਰੂ ਜੀ ਭਾਈ ਲਾਲੋ ਦੇ ਘਰ ਰਹੇ। ਲਾਲੋ ਤਰਖਾਣ ਸੀ। ਤਰਖਾਣ ਨੂੰ ਉਸ ਸਮੇਂ ਸ਼ੂਦਰ ਦਾ ਦਰਜਾ ਦਿੱਤਾ ਹੋਇਆ ਸੀ। ਜਾਤ ਅਭਿਮਾਨੀ ਲੋਕ ਗਰੀਬ ਕੋਲੋਂ ਲੱਕੜੀ ਦਾ ਸਾਰਾ ਕੰਮ ਕਰਾਉਂਦੇ ਸਨ। ਉਹਦੇ ਨਾਲ ਵਰਤਦੇ ਨਾਲ ਵਰਤਦੇ ਨਹੀਂ ਸਨ। ਚੌਂਕੇ ਦੀ ਸਾਂਝ ਨਹੀਂ ਸੀ, ਪਰ ਉਹਦੇ ਹੱਥ ਦੀ ਪੱਕੀ ਰੋਟੀ ਨੂੰ ਜ਼ਹਿਰ ਵਾਲੀ ਰੋਟੀ ਮਿੱਥ ਕੇ ਖਾਇਆ ਨਹੀਂ ਸੀ ਜਾਂਦਾ। ਹੌਲੀ-ਹੌਲੀ ਇਹ ਗੱਲ ਖਿੱਲਰ ਗਈ ਕਿ ਰਾਏ ਭੋਏ ਦੀ ਤਲਵੰਡੀ ਦੇ ਵੇਈਂ ਕਾਲੂ ਦਾ ਪੁੱਤਰ ਸਾਧ ਹੋ ਕੇ ਸੈਦਪੁਰ ਆਇਆ ਹੈ। ਉਹ ਲਾਲੋ ਸ਼ੂਦਰ ਦੇ ਘਰ ਰਹਿੰਦਾ ਹੈ, ਬਿਨਾਂ ਚੌਂਕੇ ਦੇ ਰੋਟੀ ਖਾਂਦਾ ਤੇ ਲੋਕਾਂ ਨੂੰ ਐਸੀ ਸਿੱਖਿਆ ਦਿੰਦਾ ਹੈ ਜੋ ਹਿੰਦੂ ਤੇ ਇਸਲਾਮ ਮੱਤ ਦੇ ਉਲਟ ਹੈ। ਉਹ ਲੋਕਾਂ ਨੂੰ ਗੁੰਮਰਾਹ ਕਰਕੇ ਕੁਰਾਹੇ ਤੋਰ ਰਿਹਾ ਹੈ। ਸ਼ਹਿਰ ਦੇ ਮੌਲਵੀ ਅਤੇ ਪੰਡਤਾਂ ਨੇ ਸ਼ੋਰ ਮਚਾ ਦਿੱਤਾ, "ਬੇਦੀ ਕੁਲ ਦਾ ਸੂਰਜ ਆਪ ਹਨੇਰੇ ਤੁਰਨ ਲੱਗ ਪਿਆ ਹੈ, ਵੇਦ ਰੀਤੀ ਨੂੰ ਛੱਡ ਰਿਹਾ ਹੈ। ਇਹ ਸਾਧੂ ਨਹੀਂ, ਇਹ ਪਾਗਲ ਹੈ। ਇਸ ਦੀਆਂ ਗੱਲਾਂ ਵਿੱਚ ਲੋਕਾਂ ਨੂੰ ਨਹੀਂ ਆਉਣਾ ਚਾਹੀਦਾ।" ਪਰ ਜਿਉਂ-ਜਿਉਂ ਉਹ ਵਿਰੋਧਤਾ ਕਰਦੇ, ਤਿਉਂ-ਤਿਉਂ ਗਰੀਬ ਲੋਕ ਭਾਈ ਲਾਲੋ ਜੀ ਦੇ ਵਾੜੇ ਵਿੱਚ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਦੇ। ਉਹਨਾਂ ਦੇ ਭਰਮ ਨਿਵਰਤ ਹੁੰਦੇ। ਉਹ ਪਰਮਾਤਮਾ ਭਗਤੀ ਦਾ ਸਹੀ ਰਾਹ ਲੱਭ ਕੇ ਘਰ ਨੂੰ ਜਾਂਦੇ। ਸਤਿ ਕਰਤਾਰ, ਸਤਿ ਕਰਤਾਰ ਦਾ ਮਿੱਠਾ ਸ਼ਬਦ ਉਹਨਾਂ ਦੀ ਰਸਨਾ ਜਪਦੀ ਨਾ ਥੱਕਦੀ। ਉਹਨਾਂ ਦੀ ਆਤਮਾ ਸੁਰਜੀਤ ਹੁੰਦੀ। ਗੁਰੂ ਜੀ ਸਵੇਰ ਤੋਂ ਸ਼ਾਮ ਨੂੰ ਸਤਸੰਗ ਕਰਦੇ। ਸਾਰੀ ਦੁਪਹਿਰ ਉਜਾੜ ਵਿੱਚ ਰੋੜਾਂ ਤੇ ਰੇਤ ਉੱਤੇ ਜਾ ਕੇ ਲੇਟੇ ਰਹਿੰਦੇ। ਇਹਨਾਂ ਦੇ ਪ੍ਰਚਾਰ ਦੀ ਸੋਭਾ ਸੁਗੰਧੀ ਦੀ ਤਰ੍ਹਾਂ ਦੂਰ-ਦੂਰ ਤੱਕ ਖਿੱਲਰ ਗਈ। ਦੁਖੀ ਲੋਕ ਗੁਰੂ ਜੀ ਕੋਲ ਆਉਣ ਲੱਗੇ ਤੇ ਅਰੋਗਤਾ ਹਾਸਲ ਕਰਕੇ ਜਾਣ ਲੱਗੇ। ਮੌਲਵੀ ਤੇ ਪੰਡਤਾਂ ਦੀ ਵਿਰੋਧਤਾ ਸੱਚ ਦੇ ਪ੍ਰਚਾਰ ਨੂੰ ਰੋਕਣ ਵਿੱਚ ਸਫਲ ਨਾ ਹੋਈ। ਮਲਕ ਭਾਗੋ ਤੇ ਉਸ ਦਾ ਬ੍ਰਹਮ ਭੋਜ। ਮਲਕ ਭਾਗੋ ਸੈਦਪੁਰ ਦਾ ਹਿੰਦੂ ਹਾਕਮ ਸੀ। ਇੱਕ ਬੜਾ ਚਲਾਕ ਤੇ ਲਾਲਚੀ ਪੂੰਜੀਪਤ ਸੀ।
ਕਈਆਂ ਮਾੜਿਆਂ ਵਸੀਲਿਆਂ ਨਾਲ ਉਸ ਨੇ ਅਣਗਿਣਤ ਮਾਇਆ ਇਕੱਠੀ ਕੀਤੀ ਹੋਈ ਸੀ। ਮੁਸਲਮਾਨ ਹਕੂਮਤ ਨੂੰ ਖੁਸ਼ ਰੱਖਣ ਵਾਸਤੇ ਉਸ ਨੂੰ ਮੌਲਵੀ ਖੁਸ਼ ਰੱਖਦੇ ਰੱਖਣੇ ਪੈਂਦੇ ਸਨ। ਆਪਣੇ ਰੋਜ਼ਾਨਾ ਕੀਤੇ ਪਾਪਾਂ ਉੱਤੇ ਪਰਦਾ ਪਾਉਣ ਵਾਸਤੇ ਉਸ ਨੂੰ ਪੰਡਤਾਂ ਤੇ ਸਾਧਾਂ ਨਾਲ ਬਣਾ ਕੇ ਰੱਖਣੀ ਪੈਂਦੀ ਸੀ। ਵਿਰੋਧਕ ਦੋਹਾਂ ਜਮਾਤਾਂ ਦੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਉਹ ਕਦੀ ਕਦੀ ਪੀਰ ਫ਼ਕੀਰਾਂ ਦੀ ਦੇਗਾਂ ਦਿੰਦਾ ਤੇ ਕਦੀ ਬ੍ਰਹਮ ਭੋਜ ਵੱਡਾ ਜੱਗ ਕਰਦਾ। ਥੋੜ੍ਹੀ ਜਿਹੀ ਰਕਮ ਖਰਚ ਕੇ ਆਪਣੀ ਉਪਮਾ ਕਰ ਲੈਂਦਾ। ਇਹ ਉਪਮਾ ਦੇ ਪਰਛਾਵੇਂ ਹੇਠ ਲੋਕਾਂ ਨੂੰ ਲੁੱਟ ਕੇ ਖਰਚੀ ਮਾਰਿਆਂ ਨਾਲੋਂ ਅੱਠ ਗੁਣਾ ਹੋਰ ਮਾਇਆ ਕਮਾ ਲੈਂਦਾ। ਉਹ ਵੀ ਮੁਸਲਮਾਨ ਹਾਕਮਾਂ ਵਾਂਗ ਸੁਭਾਅ ਦਾ ਬਹੁਤ ਕਰੜਾ ਸੀ। ਪੰਡਤਾਂ ਤੇ ਮੌਲਵੀਆਂ ਨੇ ਮਲਕ ਭਾਗੋ ਕੋਲ ਜਾ ਕੇ ਚੁਗਲੀਆਂ ਕੀਤੀਆਂ ਕਿ ਨਾਨਕ ਨਾਮ ਦਾ ਬੇਦੀ ਖੱਤਰੀ ਸਾਧੂ ਹੋ ਕੇ ਸ਼ਹਿਰ ਵਿੱਚ ਆਇਆ। ਉਹ ਲੋਕਾਂ ਨੂੰ ਕੁਰਾਹੇ ਪਾ ਰਿਹਾ। ਲਾਲੋ ਸ਼ੂਦਰ ਦੇ ਘਰੋਂ ਰੋਟੀ ਖਾਂਦਾ ਤੇ ਪਾਣੀ ਪੀਂਦਾ। ਇਹ ਸੁਣ ਕੇ ਮਲਕ ਭਾਗੋ ਹੰਕਾਰ ਨਾਲ ਬੋਲਿਆ, "ਚਿੰਤਾ ਨਾ ਕਰੋ, ਮੈਂ ਠੀਕ ਕਰ ਦਿਆਂਗਾ।" ਸਬੱਬ ਨਾਲ ਉਹ ਦਿਨ ਦੇ ਉਹ ਦਿਨ ਵੀ ਨੇੜੇ ਸਨ ਜਦੋਂ ਉਸ ਨੇ ਸਾਲਾਨਾ ਜੱਗ ਕਰਨਾ ਸੀ। ਉਹ ਜੱਗ ਦਾ ਨਾਮ ਲੋਕਾਂ ਨੇ ਮਲਕ ਭਾਗੋ ਦਾ ਬ੍ਰਹਮ ਭੋਜ ਰੱਖਿਆ ਹੋਇਆ ਸੀ। ਉਹ ਬ੍ਰਹਮ ਭੋਜ ਉੱਤੇ ਦੂਰ-ਦੂਰ ਤੋਂ ਹਿੰਦੂ ਸੰਤ ਸਾਧੂ ਸੱਦੇ ਜਾਂਦੇ ਸਨ। ਗਰੀਬ ਤੇ ਨੀਚ ਜਾਤੀਆਂ ਦੇ ਲੋਕਾਂ ਨੂੰ ਬ੍ਰਹਮ ਭੋਜ ਵਿੱਚ ਹਿੱਸਾ ਨਹੀਂ ਸੀ ਮਿਲਦਾ, ਉਹ ਤਰਸਦੇ ਹੀ ਰਹਿ ਜਾਂਦੇ ਸਨ। ਬ੍ਰਹਮ ਭੋਜ ਦਾ ਦਿਹਾੜਾ ਆ ਗਿਆ। ਹਲਵਾਈ ਲਾ ਕੇ ਪੂੜੀਆਂ ਕਢਾਈਆਂ ਗਈਆਂ। ਕੜਾਹ ਪੂੜੀ ਦਾ ਪੱਕਾ ਭੋਜਨ ਹੋਣਾ ਸੀ। ਦੂਰ-ਦੂਰ ਤੋਂ ਸਾਧੂ ਤੇ ਪੰਡਤ ਆਏ, ਜਿਨ੍ਹਾਂ ਵਿੱਚ ਕਈ ਆਪਣੇ ਆਪ ਨੂੰ ਚਾਰ ਵੇਦ ਗਿਆਤਾ ਤੇ ਉਪਨਿਸ਼ਦਾਂ ਦੇ ਪੰਡਤ ਅਖਵਾਉਂਦੇ ਸਨ। ਹਵਨ ਕਰਕੇ ਪੰਡਤ ਮਲਕ ਭਾਗੋ ਦੀ ਲੰਮੇਰੀ ਆਯੂ ਤੇ ਉਹਦੇ ਸੁੱਖਾਂ ਵਾਸਤੇ ਵੇਦ ਮੰਤਰ ਪੜ੍ਹ-ਪੜ੍ਹ ਕੇ ਅਰਦਾਸਾਂ ਕਰ ਰਹੇ ਸਨ। ਹਰ ਪਾ ਹਰ ਪਾਸੇ ਭਾਗੋ ਦੀ ਉਪਮਾ ਹੋ ਰਹੀ ਸੀ। ਭਿਕਸ਼ਾ ਮੰਗਣ ਵਾਲੇ ਵੀ ਲੋਕ ਆ ਇਕੱਠੇ ਹੋਏ ਸਨ। ਮੂਰਖ ਮਲਕ ਭਾਗੋ ਨੇ ਜਗਤ ਗੁਰੂ ਨਾਨਕ ਦੇਵ ਜੀ ਦਾ ਇਮਤਿਹਾਨ ਲੈਣਾ ਚਾਹਿਆ। ਗੁਰੂ ਜੀ ਨੂੰ ਤੰਗ ਕਰਕੇ ਸ਼ਹਿਰ ਵਿੱਚੋਂ ਕੱਢਣ ਦੀ ਨੀਤ ਕੀਤੀ, ਸੁਨੇਹਾ ਭੇਜਿਆ ਕਿ ਬ੍ਰਹਮ ਭੋਜ 'ਤੇ ਆਓ। ਜੋ ਆਦਮੀ ਮਲਕ ਭਾਗੋ ਦਾ ਸੁਨੇਹਾ ਲੈ ਕੇ ਆਇਆ, ਗੁਰੂ ਜੀ ਨੇ ਉਸ ਨੂੰ ਉੱਤਰ ਦਿੱਤਾ, "ਪੁਰਸ਼ਾ, ਜਾ ਮਲਕ ਭਾਗੋ ਨੂੰ ਆਖੇਂ ਕਿ ਉਹ ਬ੍ਰਹਮ ਭੋਜ ਖਾਣ ਵਾਸਤੇ ਨਹੀਂ ਆਉਂਦੇ, ਕਿਉਂਕਿ ਜੱਗ ਵਿੱਚ ਪੱਕਾ ਪਕਵਾਨ ਮਨੁੱਖ ਲਹੂ ਮਿੱਝ ਆਸਰੇ ਪਕਵਾਇਆ ਗਿਆ ਹੈ, ਇਹ ਸੁੱਚਾ ਨਹੀਂ।" ਸੇਵਕ ਨੇ ਜਾ ਕੇ ਉਸੇ ਤਰ੍ਹਾਂ ਮਲਕ ਭਾਗੋ ਨੂੰ ਜਾ ਦੱਸਿਆ, ਜਿਵੇਂ ਗੁਰੂ ਜੀ ਨੇ ਆਖਿਆ ਸੀ। ਉਹ ਸੜ ਕੇ ਕੋਲੇ ਹੋ ਗਿਆ। ਸਰਕਾਰੀ ਰੋਹਬ ਨਾਲ ਤੜਪਿਆ, "ਜਾਓ, ਉਸ ਨੂੰ ਇੱਕ ਵਾਰ ਮੇਰੇ ਕੋਲ ਲਿਆਓ। ਜੇ ਆਖਿਆ ਨਹੀਂ ਆਉਂਦਾ ਤਾਂ ਫੜ ਕੇ ਲਿਆਓ। ਉਸ ਨੂੰ ਸ਼ਾਇਦ ਪਤਾ ਨਹੀਂ ਮੈਂ ਹਾਕਮ ਹਾਂ, ਇਸ ਪਰਗਾਣੇ ਦਾ ਰਾਜਾ ਹਾਂ।" ਸਰਕਾਰੀ ਪਿਆਦੇ ਭੇਜੇ। ਜਦੋਂ ਪਿਆਦੇ ਭਾਈ ਲਾਲੋ ਦੇ ਵਿਹੜੇ ਵਿੱਚ ਗਏ ਤਾਂ ਉਹਨਾਂ ਵੱਲ ਦੇਖ ਕੇ ਗੁਰੂ ਜੀ ਮੁਸਕਰਾਏ ਤੇ ਆਖਣ ਲੱਗੇ, "ਭਾਈ ਲਾਲੋ, ਮਲਕ ਦਾ ਹੰਕਾਰ ਦੂਰ ਕਰਨਾ ਪਿਆ। ਚਲੋ, ਇਹਨਾਂ ਬੰਦਿਆਂ ਨੂੰ ਅਸਾਂ ਵੱਲ ਭੇਜਿਆ ਸੂ।" ਸਰਕਾਰੀ ਪਿਆਦਿਆਂ ਨੇ ਜਦੋਂ ਪਰਮਾਤਮਾ ਦੇ ਪ੍ਰਤੱਖ ਰੂਪ ਨੂੰ ਦੇਖਿਆ ਤਾਂ ਉਹਨਾਂ ਨੂੰ ਬੋਲਣ ਦਾ ਹੌਸਲਾ ਨਾ ਪਿਆ। ਉਹ ਗੁਰੂ ਜੀ ਦੇ ਨੂਰ ਭਰੇ ਚਿਹਰੇ ਵੱਲ ਹੀ ਖਲੋਤੇ ਦੇਖਦੇ ਰਹੇ। ਉਹਨਾਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਮਲਕ ਭਾਗੋ ਦਾ ਹੁਕਮ ਭੁੱਲ ਗਏ। "ਭਾਈ ਪੁਰਸ਼ੋ, ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਭਾਗੋ ਨੇ ਭੁੱਲ ਕੀਤੀ ਹੈ, ਜੇ ਮੈਨੂੰ ਸੱਦਾ ਭੇਜਿਆ ਸੀ।" ਗੁਰੂ ਜੀ ਨੇ ਆਪ ਪਿਆਦਿਆਂ ਨੂੰ ਆਖਿਆ ਤੇ ਭਾਈ ਲਾਲੋ ਨੂੰ ਸਾਥ ਲੈ ਕੇ ਮਲਕ ਭਾਗੋ ਦੇ ਘਰ ਨੂੰ ਤੁਰ ਪਏ। ਗੁਰੂ ਜੀ ਮਲਕ ਭਾਗੋ ਦੇ ਘਰ ਪੁੱਜੇ। ਅੱਗੇ ਸਾਧੂਆਂ ਤੇ ਪੰਡਤਾਂ ਦੀ ਬਹੁਤ ਭੀੜ ਸੀ। ਪੰਗਤਾਂ ਲਾਈਆਂ ਹੋਈਆਂ ਸਨ। ਭੋਜ ਪੱਤਰ ਅੱਗੇ ਰੱਖੇ ਹੋਏ ਸੀ, ਪਰ ਭੋਜ ਨੂੰ ਨਹੀਂ ਸੀ ਵਰਤਾਇਆ। ਜਦੋਂ ਗੁਰੂ ਜੀ ਜੱਗ ਅਸਥਾਨ 'ਤੇ ਪੁੱਜੇ ਤਾਂ ਮਲਕ ਭਾਗੋ ਅੱਗੇ ਹੋ ਕੇ ਮਿਲਿਆ। ਦਿਲੋਂ ਗੁੱਸੇ ਤੇ ਜ਼ਬਾਨੋਂ ਮਿਠਾਸ ਨਾਲ ਆਖਣ ਲੱਗਾ, "ਸੰਤ ਜੀ, ਆਪ ਨੂੰ ਬਹੁਤ ਸੁਨੇਹੇ ਭੇਜੇ, ਪਰ ਆਪ ਭੋਜਨ ਛਕਣ ਵਾਸਤੇ ਨਹੀਂ ਆਏ। ਸਾਰੇ ਸੰਤਾਂ ਤੇ ਪੰਡਤ ਆਪ ਦੀ ਉਡੀਕ ਕਰ ਰਹੇ ਨੇ। ਭੋਜਨ ਵਰਤਾਉਣ ਵਿੱਚ ਦੇਰ ਹੋ ਗਈ ਹੈ। ਤੇਰੇ ਹੁਕਮ ਅਨੁਸਾਰ ਤੇਰੇ ਘਰ ਆ ਗਏ ਹਾਂ, ਪਰ ਭੋਜਨ ਅਸਾਂ ਨਹੀਂ ਛਕਣਾ ਸੀ।" ਗੁਰੂ ਨਾਨਕ ਦੇਵ ਜੀ ਨੇ ਨਿਰਭੈਤਾ ਦੇ ਲਹਿਜੇ ਵਿੱਚ ਉੱਤਰ ਦਿੱਤਾ, "ਭੋਜਨ ਕਿਉਂ ਨਹੀਂ ਛਕਣਾ?" ਮਲਕ ਭਾਗੋ ਨੇ ਰਤਾ ਉਤਾਵਲੇ ਹੋ ਕੇ ਪੁੱਛਿਆ। "ਇਸ ਵਾਸਤੇ ਕਿ ਇਹ ਧਰਮ ਕਿਰਤ ਦਾ ਭੋਜਨ ਨਹੀਂ, ਪਾਪ ਦੀ ਖੱਟੀ ਦਾ ਭੋਜਨ ਹੈ।
ਇਹ ਰੱਬ ਲੇਖੇ ਨਹੀਂ ਖੁਆਇਆ ਜਾ ਰਿਹਾ, ਸਗੋਂ ਆਪਣੀ ਵਡਿਆਈ ਕਰਾਉਣ ਬਦਲੇ ਖਰਚ ਕੀਤਾ ਗਿਆ ਹੈ। ਇਹ ਭੋਜਨ ਨੂੰ ਛਕ ਕੇ ਆਪਣੀ ਆਤਮਾ ਨੂੰ ਕਲੇਸ਼ਾਂ ਵਿੱਚ ਨਹੀਂ ਪਾਉਣਾ ਚਾਹੁੰਦੇ। ਪਾਪਾਂ ਦੀ ਮਾਇਆ ਦਾ ਖਰੀਦਿਆ ਪਰਮਾਤਮਾ ਦੀ ਭਗਤੀ ਤੋਂ ਦੂਰ ਲੈ ਜਾਂਦਾ ਹੈ ਤੇ ਪਾਪ ਕਰਨ ਵੱਲ ਪ੍ਰੇਰਦਾ। ਇਹ ਕੀ ਆਖ ਰਹੇ ਜੇ? ਗੱਲ ਹੋਸ਼ ਨਾਲ ਕਰ ਰਹੇ ਹੋ ਜੇ? ਕ੍ਰੋਧ ਨਾਲ ਕੰਬਦਾ ਹੋਇਆ ਭਾਗੋ ਬੋਲਿਆ। ਪੁਰਸ਼ਾ, ਸ਼ਾਂਤ ਰਹੋ। ਸੱਚੀ ਗੱਲ ਕੌੜੀ ਹੁੰਦੀ ਹੈ, ਪਰ ਜਾਣਦਾ ਹੈ ਜਿੰਨੀ ਨਿੰਮ ਕੌੜੀ ਹੁੰਦੀ ਹੈ, ਓਨੀ ਸਰੀਰਕ ਰੋਗਾਂ ਨੂੰ ਦੂਰ ਕਰਦੀ ਹੈ। ਗੁਰੂ ਜੀ ਉੱਚੀ ਬੋਲੇ। ਸਾਰੇ ਪੰਡਾਲ ਵਿੱਚ ਮੌਤ ਵਰਗੀ ਚੁੱਪ ਛਾ ਗਈ। ਗੁਰੂ ਜੀ ਤੇ ਮਾਲਕ ਦੀ ਗੱਲਬਾਤ ਵੱਲ ਸਭ ਦੇ ਕੰਨ ਲੱਗ ਗਏ। ਭਾਗੋ: ਕੀ ਮੈਂ ਚੋਰ ਡਾਕੂ ਹਾਂ ਜੋ ਪਾਪ ਕਰਮਾਂ ਨਾਲ ਮਾਇਆ ਇਕੱਠੀ ਕਰਦਾ ਹਾਂ? ਗੁਰੂ ਜੀ: ਲੋਕਾਂ ਦੀਆਂ ਅੱਖਾਂ ਵਿੱਚ ਤਾਂ ਚੋਰ ਡਾਕੂ ਨਹੀਂ, ਪਰ ਚੋਰ ਡਾਕੂਆਂ ਨਾਲੋਂ ਘੱਟ ਵੀ ਨਹੀਂ ਜੇ। ਇਹ ਮਾਇਆ ਪਾਪਾਂ ਬਿਨਾਂ ਇਕੱਠੀ ਨਹੀਂ ਹੁੰਦੀ। ਇਹ ਬ੍ਰਹਮ ਭੋਜ ਵਿੱਚ ਵਰਤਾਈਆਂ ਜਾ ਰਹੀਆਂ ਪੂੜੀਆਂ ਤੇ ਕੜਾਹ ਨੂੰ ਜੇਕਰ ਨਿਚੋੜਿਆ ਜਾਵੇ ਤਾਂ ਇਹਨਾਂ ਵਿੱਚੋਂ ਲਹੂ ਦੀ ਧਾਰ ਨਿਕਲੇਗੀ। ਮਾਲਕ ਭਾਗੋ ਹੈਰਾਨ ਹੋ ਕੇ, ਹੈਂ? ਇਹ ਕੀ ਆਖਿਆ ਜੇ? ਲਹੂ ਹੋਸ਼ ਨਾਲ ਗੱਲ ਕਰੋ, ਕਹੋ। ਮੇਰੇ ਰਾਜ ਵਿੱਚ ਆਇਓ ਜੇ, ਸੈਂਕੜੇ ਮਹਾਂਪੁਰਖਾਂ ਵਿੱਚ ਝੂਠੇ ਦੋਸ਼ ਲਾਉਂਦਿਆਂ ਹੋਇਆਂ ਤੁਹਾਨੂੰ ਭੈ ਨਹੀਂ ਆਉਂਦਾ? ਗੁਰੂ ਜੀ: ਪੁਰਸ਼ਾ, ਭੈ ਸਾਨੂੰ ਨਿਰੰਕਾਰ ਦਾ ਹੈ, ਮਨੁੱਖ ਕਿਸੇ ਦਾ ਨਹੀਂ। ਪਰ ਸੱਚੀ ਗੱਲ ਆਖਣੋਂ ਰੁਕਿਆ ਨਹੀਂ ਜਾਂਦਾ। ਜੇ ਤਮਾਸ਼ਾ ਦੇਖਣਾ ਈ ਤਾਂ ਦਿਖਾਈਏ? ਮਾਲਕ ਭਾਗੋ: ਦਿਖਾਓ। ਗੁਰੂ ਜੀ ਇਹ ਸੁਣ ਕੇ ਸਾਰ ਭਾਈ ਲਾਲੋ ਨੂੰ ਇਸ਼ਾਰਾ ਕੀਤਾ ਕਿ ਉਹ ਆਪਣੇ ਵਾੜੇ ਜਾਵੇ ਤੇ ਕੋਧਰੇ ਦੀ ਰੋਟੀ ਲਿਆਵੇ। ਸਰਬ ਕਲਾ ਸੰਪੂਰਨ ਤੇ ਸਰਬ ਸ਼ਕਤੀਵਾਨ ਗੁਰੂ ਜੀ ਦਾ ਇਸ਼ਾਰਾ ਆਉਂਦਿਆਂ ਹੀ ਭਾਈ ਲਾਲੋ ਵਾੜੇ ਨੂੰ ਦੌੜ ਗਿਆ, ਘਰੋਂ ਜਾ ਕੇ ਕੋਧਰੇ ਦੀ ਰੋਟੀ ਲੈ ਆਇਆ। ਗੁਰੂ ਜੀ ਨੇ ਉਸ ਦੇ ਹੱਥ ਰੋਟੀ ਫੜ ਲਈ। ਉਸੇ ਵੇਲੇ ਮਲਕ ਭਾਗੋ ਨੂੰ ਸੰਬੋਧਨ ਕਰਕੇ ਉੱਧਰੋਂ ਆਖਿਆ, ਪੁਰਸ਼ਾ, ਭੰਡਾਰੇ ਵਿੱਚੋਂ ਚਾਰ ਪੂੜੇ ਲਿਆ, ਲਿਆਵੀਂ ਆਪਣੀ ਮਰਜ਼ੀ ਦੇ ਚੁਣ ਕੇ, ਫਿਰ ਨਾ ਆਖੀਂ ਕੋਈ ਧੋਖਾ ਹੋਇਆ ਹੈ। ਮਾਇਆ ਤੇ ਹੰਕਾਰਪੁਣੇ ਨੇ ਮਲਕ ਭਾਗੋ ਨੂੰ ਅੰਨ੍ਹਾ ਬੋਲਾ ਕੀਤਾ ਹੋਇਆ ਸੀ। ਹੰਕਾਰੀ ਮੂਰਖ ਨੇ ਰਤਾ ਨਾ ਸੋਚਿਆ ਕਿ ਰਾਜਾ ਬਲੀ ਅਤੇ ਹਰਨਾਕਸ਼ ਵਾਂਗ ਮੈਂ ਕਿਉਂ ਇਮਤਿਹਾਨ ਵਿੱਚ ਪੈਂਦਾ ਹਾਂ? ਉਸ ਨੇ ਇਹ ਵੀ ਨਹੀਂ ਸੋਚਿਆ ਕਿ ਸ਼ਾਇਦ ਕੋਈ ਨਵਾਂ ਚੋਜ ਵਰਤਾਉਣ ਵਾਸਤੇ ਪਰਮਾਤਮਾ ਹੀ ਸਾਧੂ ਦਾ ਰੂਪ ਧਾਰ ਕੇ ਘਰ ਆ ਗਿਆ ਹੋਵੇ। ਉਸੇ ਵਕਤ ਕਾਹਲੀ ਨਾਲ ਕਦਮ ਪੁੱਟੇ, ਭੰਡਾਰੇ ਵਿੱਚੋਂ ਚਾਰ ਪੂੜੇ ਚੁੱਕੇ। ਜਦੋਂ ਉਸ ਨੇ ਪੂੜਿਆਂ ਨੂੰ ਹੱਥ ਪਾਇਆ ਤਾਂ ਉਹਦਾ ਹਿਰਦਾ ਕੰਬਿਆ, ਹੱਥ ਭਾਰੇ ਹੋ ਗਏ। ਫੇਰ ਵੀ ਮੂਰਖ ਨੇ ਨਹੀਂ ਖ਼ਿਆਲ ਕੀਤਾ। ਪੂੜੇ ਲੈ ਕੇ ਗੁਰੂ ਜੀ ਕੋਲ ਆ ਗਿਆ। ਸੰਤਾਂ, ਪੰਡਤਾਂ ਤੇ ਹੋਰ ਦਰਸ਼ਕ ਹੈਰਾਨ ਸਨ। ਉਹਨਾਂ ਦੀਆਂ ਅੱਖਾਂ ਗੁਰੂ ਜੀ ਦੇ ਹੱਥਾਂ ਉੱਤੇ ਗੱਡੀਆਂ ਗਈਆਂ ਤੇ ਕੰਨ ਖੜ੍ਹੇ ਹੋ ਗਏ। ਬਚਨ ਸੁਣਨ ਵਾਸਤੇ ਉੱਚੀ ਥਾਂ 'ਤੇ ਗੁਰੂ ਜੀ ਨੇ ਦੋ ਥਾਲ ਰੱਖੇ। ਪਰਮਾਤਮਾ ਰੂਪ ਗੁਰੂ ਜੀ ਨੇ ਇੱਕ ਹੱਥ ਵਿੱਚ ਮਲਕ ਭਾਗੋ ਦੇ ਮਾਲ ਪੂੜੇ ਫੜੇ, ਦੂਸਰੇ ਹੱਥ ਵਿੱਚ ਭਾਈ ਲਾਲੋ ਦੀ ਕੋਧਰੇ ਦੀ ਰੋਟੀ ਘੁੱਟ ਲਈ। ਜਦੋਂ ਦੋਹਾਂ ਨੂੰ ਜ਼ੋਰ ਨਾਲ ਜ਼ੋਰ ਨਾਲ ਮੁੱਠਾਂ ਮੀਚ ਕੇ ਘੁੱਟਿਆ ਤਾਂ ਕੋਧਰੇ ਦੇ ਟੁਕੜੇ ਵਿੱਚੋਂ ਦੁੱਧ ਦੀ ਧਾਰ ਵਗੀ ਤੇ ਮਹਿਲ ਪੂੜਿਆਂ ਵਿੱਚੋਂ ਲਹੂ ਵਹਿ ਤੁਰਿਆ। ਦੋਵੇਂ ਥਾਲੀਆਂ ਭਰ ਗਈਆਂ, ਇੱਕ ਦੁੱਧ ਨਾਲ ਤੇ ਇੱਕ ਲਹੂ ਨਾਲ। ਚੋਜੀ ਪ੍ਰੀਤਮ ਦਾ ਕੀਤਾ ਇਹ ਅਚੰਭਾ ਖੇਲ ਦੇਖ ਕੇ ਲੋਕ ਪਰੇਸ਼ਾਨ ਹੋ ਗਏ। ਸਭ ਦੀਆਂ ਅੱਖਾਂ ਪਥਰਾ ਗਈਆਂ, ਬੁੱਲ੍ਹ ਜੁੜ ਗਏ, ਹਿਰਦਿਆਂ ਦੀਆਂ ਧੜਕਣਾਂ ਮੱਧਮ ਹੋ ਗਈਆਂ। ਉਹਨਾਂ ਨੂੰ ਇੰਝ ਪ੍ਰਤੀਤ ਹੋਇਆ ਜਿਵੇਂ ਉਹ ਮਿੱਟੀ ਦੇ ਹੁੰਦੇ ਜਾਂਦੇ ਹਨ। ਇਹ ਦੋ ਇੱਕ ਦੋ ਹੌਸਲੇ ਵਾਲੇ ਸਾਧੂਆਂ ਨੇ ਆਖਿਆ ਕਿ ਅਸਾਂ ਕਿਸੇ ਦਾ ਲਹੂ ਖਾਣਾ ਪੀਣਾ ਸੀਗਾ। ਮਲਕ ਭਾਗੋ ਦੀ ਅਚਰਜ ਹਾਲਤ ਸੀ। ਉਸ ਨੂੰ ਇਹ ਮਾਣ ਸੀ ਕਿ ਉਹ ਪੂਜਾ ਪਾਠ ਕਰਾਉਂਦਾ ਤੇ ਹਰ ਸਾਲ ਸਾਧੂਆਂ ਨੂੰ ਭੰਡਾਰੇ ਖੁਆਉਂਦਾ ਹੈ, ਇਸ ਵਾਸਤੇ ਉਹਦੇ ਕੀਤੇ ਪਾਪਾਂ ਨਾਲੋਂ ਨਾਲ ਝੜ ਜਾਂਦੇ ਹਨ। ਮਾਲ ਪੂੜਿਆਂ ਵਿੱਚੋਂ ਨਿਕਲਿਆ ਲਹੂ ਦੇਖ ਕੇ ਉਹਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਸੈਂਕੜੇ ਲੋਕਾਂ ਦੇ ਸਾਹਮਣੇ ਉਸ ਦੀ ਨਿਰਾਦਰੀ ਹੋਈ। ਸੱਚਮੁੱਚ ਉਸ ਦੀ ਕਮਾਈ ਅੱਤਿਆਚਾਰਾਂ ਤੇ ਲੁੱਟਾਂ ਦੀ ਸੀ। ਉਸ ਨੂੰ ਗਰਕ ਹੋਣ ਵਾਸਤੇ ਧਰਤੀ ਵਿਹਲ ਨਹੀਂ ਸੀ ਦਿੰਦੀ। ਅੱਖਾਂ ਨੀਵੀਆਂ ਕਰਕੇ ਸੋਚੀਂ ਪਿਆ ਰਿਹਾ। ਜਿੰਨੇ ਵੀ ਸਾਧੂ ਤੇ ਸਿਆਣੇ ਪੰਡਤ ਭੋਜਨ ਛਕਣ ਵਾਸਤੇ ਆਏ ਸੀ, ਉਹ ਭੁੱਖੇ ਹੀ ਪੰਗਤਾਂ ਵਿੱਚੋਂ ਉੱਠ ਖੜੋਤੇ। ਉਹਨਾਂ ਨੂੰ ਗਿਆਨ ਹੋ ਗਿਆ ਕਿ ਹੰਕਾਰੀ ਮਾਇਆਧਾਰੀ ਦੀ ਕਿਰਤ ਵੀ ਪਾਪ ਦੀ ਹੀ ਹੈ। ਆਪਣੇ ਪਾਪਾਂ ਉੱਤੇ ਪਰਦਾ ਪਾਉਣ ਵਾਸਤੇ ਭੰਡਾਰਾ ਕਰਦਾ ਹੈ। ਪਰ ਨਾਲ ਹੀ ਉਹ ਸਿਆਣੇ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਗ੍ਰੰਥਾਂ ਦੇ ਪੜ੍ਹਨ ਵਾਲਿਆਂ ਨੇ ਕਿਹਾ, ਹੋ ਸਕਦਾ ਹੈ ਭਗਵਾਨ ਨੇ ਪਾਪੀ ਜੀਵਾਂ ਨੂੰ ਸੁਧਾਰਨ ਵਾਸਤੇ ਕਲਯੁੱਗ ਵਿੱਚ ਅਵਤਾਰ ਭੇਜਿਆ ਹੋਵੇ। ਉਹ ਸਾਰੇ ਅੱਗੇ ਹੋ ਗਏ, ਗੁਰੂ ਜੀ ਦੀ ਚਰਨੀਂ ਲੱਗੇ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਪੂੰਜੀਪਤੀਆਂ ਦੇ ਭੰਡਾਰੇ ਖਾ ਕੇ ਉਹਨਾਂ ਦੀ ਉਪਮਾ ਕਰਨ ਦੀ ਥਾਂ ਨਿਰੰਕਾਰ ਦੀ ਉਪਮਾ ਕਰੋ, ਸਤਿ ਕਰਤਾਰ ਜਪੋ। ਕਲਯੁੱਗ ਵਿੱਚ ਨਾਮ ਜਪਣ ਨਾਲ ਹੀ ਕਲਿਆਣ ਹੁੰਦੀ ਹੈ। ਜਿਸ ਨੇ ਪੈਦਾ ਕੀਤਾ ਹੈ, ਉਹ ਰਿਜ਼ਕ ਵੀ ਦੇਵੇਗਾ। ਪੰਛੀਆਂ ਵਾਂਗ ਦਰਵੇਸ਼ਾਂ ਨੂੰ ਭਗਵਾਨ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਨੂੰ ਸੰਬੋਧਨ ਕਰਕੇ ਆਖਿਆ, ਜਿਸ ਲਾਲੋ ਨੂੰ ਤੂੰ ਗਰੀਬ ਤੇ ਸ਼ੂਦਰ ਮੰਨਦਾ, ਜੇ ਉਹ ਉੱਚਾ ਤੇ ਸੁੱਚਾ ਹੈ, ਕਿਉਂਕਿ ਦਸਾਂ ਨਹੁੰਆਂ ਦੀ ਕਮਾਈ ਕਰਦਾ, ਆਪ ਖਾਂਦਾ ਤੇ ਆਏ ਗਏ ਨੂੰ ਛਕਾਉਂਦਾ ਹੈ। ਉਸਦੇ ਘਰ ਰੋਜ਼ ਬ੍ਰਹਮ ਭੋਜ ਹੁੰਦਾ ਹੈ। ਉਸਦੇ ਵਰਗਾ ਭਗਤ ਤੇ ਦਾਤਾ ਕੋਈ ਨਹੀਂ। ਪਾਪਾਂ ਨਾਲ ਇਕੱਠੀ ਕੀਤੀ ਮਾਇਆ ਉੱਤੇ ਹੰਕਾਰ ਨਾ ਕਰ। ਜਦੋਂ ਯਮਦੂਤਾਂ ਦੇ ਵੱਸ ਪਿਉਂ, ਤਦੋਂ ਹਿਸਾਬ ਦੇਣ ਲੱਗਿਆਂ ਪਛਤਾਵੇਂਗਾ। ਧਰਮ ਦੀ ਕਿਰਤ ਕਰ, ਸਤਿ ਕਰਤਾਰ ਦਾ ਜਾਪ ਕਰ, ਲੋਕ ਭਲਾਈ ਕਰ। ਜੇ ਦਾਤੇ ਦੇ ਦਰ ਉੱਤੇ ਪੁੱਜਣ ਦੀ ਆ ਦੀ ਪੁੱਜਣ ਦੀ ਆਸ ਈ। ਪਰ ਸਿਆਣੇ ਆਖਦੇ ਹਨ, ਮੂਰਖ ਨੂੰ ਇੱਕ ਨਹੀਂ ਲੱਗਦੀ। ਜਿਵੇਂ ਬਾਂਸ ਦੀ ਪੋਰੀ ਵਿੱਚ ਫੂਕ ਮਾਰੀਏ ਤੇ ਅਗਲੇ ਪਾਸੇ ਲੰਘ ਜਾਂਦੀ ਹੈ, ਬਾਂਸ ਉੱਤੇ ਕੋਈ ਅਸਰ ਨਹੀਂ ਹੁੰਦਾ। ਮਲਕ ਭਾਗੋ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦਾ ਕੋਈ ਖਾਸ ਅਸਰ ਨਾ ਹੋਇਆ। ਉਹ ਸ਼ਰਮਿੰਦਾ ਜਿਹਾ ਹੋਇਆ ਅੰਦਰ ਚਲਿਆ ਗਿਆ। ਸਾਧੂ ਤੇ ਪੰਡਤ ਭੁੱਖੇ ਤੁਰ ਗਏ। ਕਿਸੇ ਨੇ ਭੰਡਾਰਾ ਨਾ ਛਕਿਆ। ਸਾਰੇ ਸ਼ਹਿਰ ਵਿੱਚ ਮਲਕ ਭਾਗੋ ਦੀ ਨਿਰਾਦਰੀ ਹੋਣ ਲੱਗੀ। ਕਰੁਣਾਨਿਧ ਗੁਰੂ ਜੀ ਦੇ ਚਰਨੀਂ ਡਿੱਗਣ ਦੀ ਥਾਂ ਉਸ ਨੇ ਮਨ ਹੀ ਮਨ ਬਦਲਾ ਲੈਣ ਦੀ ਨੀਤ ਧਾਰੀ। ਪਰ ਗੁਰੂ ਜੀ ਦੇ ਸ਼ਰਧਾਲੂਆਂ ਵਿੱਚ ਵਾਧਾ ਹੋ ਗਿਆ। ਭਾਈ ਲਾਲੋ ਦੇ ਵਾੜੇ ਵਿੱਚ ਜੋ ਸਤਸੰਗ ਹੁੰਦਾ, ਉਹਦੀ ਹਾਜ਼ਰੀ ਵਿੱਚ ਕਈ ਗੁਣਾ ਵਧ ਗਈ। ਖਾਨ ਦਾ ਪੁੱਤਰ ਮਲਕ ਭਾਗੋ ਦੇ ਉੱਪਰ ਵੀ ਸਰਕਾਰੀ ਵੱਡਾ ਅਫ਼ਸਰ ਸੀ। ਅਗਲੇ ਦਿਨ ਮਲਕ ਭਾਗੋ ਉਹਦੇ ਘਰ ਗਿਆ, ਕਿਉਂਕਿ ਉਸਦਾ ਜਵਾਨ ਪੁੱਤਰ ਕਈਆਂ ਦਿਨਾਂ ਤੋਂ ਬਿਮਾਰ ਸੀ। ਉਸਦਾ ਰੋਗ ਭਿਆਨਕ ਸੀ। ਜੀਵਨ ਨਾਲੋਂ ਮੌਤ ਨੇੜੇ ਹੱਸਦੀ ਸੀ। ਜਦੋਂ ਭਾਗੋ ਗਿਆ ਤਾਂ ਖਾਨ ਨੂੰ ਮੁੰਡੇ ਦੀ ਬਿਮਾਰੀ ਦਾ ਪੁੱਛਿਆ। ਖਾਨ ਨੇ ਉਦਾਸ ਚਿੱਤ ਹੋ ਕੇ ਕਿਹਾ, ਬਚਣ ਦਾ ਕੋਈ ਹੱਲ ਨਹੀਂ ਜਾਪਦਾ। ਵੈਦ ਤੇ ਹਕੀਮ ਤਾਂ ਜਵਾਬ ਦੇ ਰਹੇ ਹਨ। ਰੋਗ ਵਧਦਾ ਹੀ ਜਾਂਦਾ ਹੈ। ਕਿਸੇ ਸਾਧ ਫ਼ਕੀਰ ਨੂੰ ਪੁੱਛਣਾ ਸੀ, ਸ਼ਾਇਦ ਕਿਸੇ ਰੱਬੀ ਕਲਾਮ ਨਾਲ ਹੀ ਰਾਜ਼ੀ ਕਰ ਦੇਣ। ਮਲਕ ਭਾਗੋ ਦਾ ਉੱਤਰ ਸੀ। ਖਾਨ ਐਸਾ ਕੋਈ ਸਾਧ ਫ਼ਕੀਰ ਨਜ਼ਰ ਨਹੀਂ ਆਉਂਦਾ। ਭਾਗੋ ਨਾਲ ਲਾਲੋ ਤਰਖਾਣ ਦੇ ਡੇਰੇ ਇੱਕ ਆਇਆ ਹੈ। ਉਹ ਬੜਾ ਕਰਨੀ ਵਾਲਾ ਹੈ। ਉਸ ਨੂੰ ਸੱਦੋ, ਜਿਵੇਂ ਹੋਵੇ ਨਾਨਕ ਉਹਦਾ ਨਾਮ ਜੀ। ਖਾਨ ਨੂੰ ਬੁਲਾ ਕੇ ਪੁੱਛ ਲੈਂਦੇ ਹਾਂ, ਸ਼ਾਇਦ। ਮਲਕ ਭਾਗੋ ਇੱਕ ਨਿਸ਼ਾਨੇ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ। ਉਸਦਾ ਵਿਚਾਰ ਸੀ ਕਿ ਜੇ ਤਾਂ ਗੁਰੂ ਨਾਨਕ ਜੀ ਖਾਨ ਦੇ ਲੜਕੇ ਨੂੰ ਰਾਜ਼ੀ ਕਰ ਦਿੱਤਾ ਤਾਂ ਖਾਨ ਖੁਸ਼ ਹੋ ਗਿਆ, ਜੇ ਰੋਗ ਨਾ ਹਟਾਇਆ ਤਾਂ ਖਾਨ ਨਾਰਾਜ਼ ਹੋ ਕੇ ਨਾਨਕ ਜੀ ਨੂੰ ਬੰਦੀਖਾਨੇ ਵਿੱਚ ਸੁੱਟ ਦੇਵੇਗਾ। ਜਦੋਂ ਬੰਦੀਖਾਨੇ ਵਿੱਚ ਆ ਗਿਆ ਤਾਂ ਭਾਗੋ ਆਪਣੀ ਨਿਰਾਦਰੀ ਦਾ ਬਦਲਾ ਲਵੇਗਾ। ਚਾਰ ਪਿਆਦੇ ਭੇਜੇ ਗਏ। ਪਿਆਦਿਆਂ ਨੇ ਜਾ ਕੇ ਖਾਨ ਦਾ ਸੁਨੇਹਾ ਗੁਰੂ ਜੀ ਨੂੰ ਦਿੱਤਾ। ਗੁਰੂ ਜੀ ਜਾਣੀ ਜਾਣ ਸਨ। ਉਹ ਮਲਕ ਭਾਗੋ ਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਸੀ। ਅਕਾਲ ਪੁਰਖ ਨੂੰ ਚੇਤੇ ਕਰਕੇ ਪਿਆਦਿਆਂ ਨਾਲ ਖਾਨ ਦੇ ਹਾਕਮਾਂ ਵਿੱਚ ਚੱਲ ਗਏ। ਜਦੋਂ ਖਾਨ ਮਿਲਿਆ ਤਾਂ ਉਸ ਨੇ ਗੁਰੂ ਜੀ ਨੂੰ ਆਖਿਆ, ਸੰਤ ਜੀ, ਮੇਰਾ ਪੁੱਤਰ ਹੈ, ਰਾਜ਼ੀ ਕਰੋ, ਜ਼ਰੂਰ ਰਾਜ਼ੀ ਕਰੋ। ਜੇ ਰਾਜ਼ੀ ਨਾ ਕੀਤਾ ਤਾਂ ਤੁਸਾਂ ਨੂੰ ਕੱਟ ਦਿੱਤਾ ਜਾਵੇਗਾ। ਖਾਨ ਦੇ ਜ਼ਬਾਨੋਂ ਸਖਤਾਈ ਵਾਲੇ ਬਚਨ ਸੁਣ ਕੇ ਗੁਰੂ ਜੀ ਹੱਸ ਪਏ। ਹੱਸਦੇ ਹੋਏ ਆਖਣ ਲੱਗੇ, ਸੰਤ ਕੋਲੋਂ ਧੱਕੇ ਤੇ ਡਰ ਆਸਰੇ ਕੋਈ ਕੰਮ ਨਹੀਂ ਕਰਾਉਂਦਾ ਕਰਾਉਣਾ ਚਾਹੀਦਾ। ਖ਼ੈਰ, ਜਿਸ ਪੁੱਤਰ ਨੂੰ ਰਾਜ਼ੀ ਕਰਾਉਣਾ ਚਾਹੁੰਦਾ ਹੈਂ, ਉਹ ਤਾਂ ਪਲ ਕੁ ਹੋਇਆ ਮਰ ਚੁੱਕਾ ਹੈ। ਅੰਦਰੋਂ ਪਤਾ ਤਾਂ ਲਵੋ, ਰਾਜ਼ੀ ਕਿਸ ਨੂੰ ਕਰਾਂ? ਸ੍ਰੀ ਗੁਰੂ ਨਾਨਕ ਜੀ ਦੇ ਇਹ ਸੱਚੇ ਬਚਨ ਸੁਣ ਕੇ ਖਾਨ ਤੇ ਮਲਕ ਭਾਗੋ ਹੈਰਾਨ ਹੋ ਗਏ। ਖਾਨ ਅਜੇ ਕੁਝ ਬੋਲਣ ਹੀ ਲੱਗਾ ਸੀ ਕਿ ਅੰਦਰੋਂ ਨੌਕਰ ਨੇ ਆ ਕੇ ਸੁਨੇਹਾ ਦਿੱਤਾ ਕਿ ਅਬਦੁੱਲਾ ਮਰ ਗਿਆ ਹੈ। ਮਹਿਲਾਂ ਵਿੱਚ ਰੋਣਾ ਪਿੱਟਣ ਦਾ ਸ਼ੋਰ ਮੱਚ ਗਿਆ। ਖਾਨ ਤਾਂ ਧਾਹੀਂ ਮਾਰਦਾ ਹੋਇਆ ਅੰਦਰ ਚਲਿਆ ਗਿਆ। ਗੁਰੂ ਜੀ ਵਾਪਸ ਮੁੜ ਆਏ। ਮਲਕ ਭਾਗੋ ਆਪਣੇ ਘਰ ਨੂੰ ਤੁਰ ਗਿਆ। ਘਰ ਜਾ ਕੇ ਮਲਕ ਭਾਗੋ ਚੈਨ ਨਾਲ ਨਾ ਬੈਠ ਸਕਿਆ। ਉਸਦੇ ਕਪਾਟ ਖੁੱਲ੍ਹ ਗਏ। ਗਿਆਨ ਹੋ ਗਿਆ, ਮੈਂ ਪਾਪੀ ਹਾਂ, ਨਾਨਕ ਸੱਚਾ ਹੈ, ਉਹਦੇ ਚਰਨੀਂ ਡਿੱਗਣਾ ਚਾਹੀਦਾ ਹੈ, ਇਸੇ ਵਿੱਚ ਭਲਾ ਹੈ, ਕੋਈ ਕਰਾਮਾਤੀ ਸੰਤ ਹੈ। ਇਹ ਮਲਕ ਭਾਗੋ ਦੇ ਦਿਲ ਦਾ ਫੈਸਲਾ ਸੀ। ਉਹ ਘਬਰਾ ਕੇ ਘਰੋਂ ਤੁਰਿਆ ਤੇ ਭਾਈ ਲਾਲੋ ਦੇ ਵਾੜੇ ਵਿੱਚ ਪੁੱਜ ਕੇ ਗੁਰੂ ਜੀ ਦੇ ਚਰਨੀਂ ਜਾ ਡਿੱਗਾ। ਸਾਰੀਆਂ ਭੁੱਲਾਂ ਬਖਸ਼ਾ ਕੇ ਸਤਿ ਕਰਤਾਰ ਜਪਣ ਵਿੱਚ ਰੁੱਝ ਗਿਆ। ਉਹ ਗੁਰੂ ਜੀ ਦਾ ਸ਼ਰਧਾਲੂ ਸਿੱਖ ਹੋ ਗਿਆ। ਇਸੇ ਤਰ੍ਹਾਂ ਗੁਰੂ ਜੀ ਭੁੱਲਿਆਂ ਨੂੰ ਰਾਹੇ ਪਾਉਂਦੇ। ਇੱਥੋਂ ਸਮਾਪਤ ਕਰਦੇ ਹਾਂ। ਜੇ ਕੋਈ ਕਥਾ ਕਰਨ ਵਿੱਚ, ਬੋਲਣ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਆਪਦੀ ਬੱਚੀ ਅਣਜਾਣ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।